ਅਸਲਾਮ ਵਾਲੇਕੁਮ ਜੀ, ਸਵਾਗਤ ਕਰਦੇ ਹਾਂ ਆਪ ਸਭ ਦਾ ਸਾਡੇ ਚੈਨਲ ਪੰਜ ਪੀਰ ਸਰਕਾਰ ਤੇ। ਦੁਆ ਫਰਿਆਦ ਕਰਦੇ ਹਾਂ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਇੱਕ ਸਾਵਣ ਮਹੀਨੇ ਦੇ ਵਿੱਚ Khwaja peer ji di hajri। Khwaja peer ji ਦੀ ਇਹ ਹਾਜ਼ਰੀ ਦੇ ਕੇ ਜੋ ਵੀ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਆ, ਕੋਈ ਕਿਸੇ ਤਰ੍ਹਾਂ ਦਾ ਤੁਹਾਡਾ ਕੰਮ ਕਾਰ ਠੱਪ ਵਾ, ਕੋਈ ਵੀ ਕਿਸੇ ਤਰ੍ਹਾਂ ਦੀ ਤੁਹਾਨੂੰ ਪਰੇਸ਼ਾਨੀ ਦਿੱਕਤ ਆ, ਕੋਈ ਜਾਦੂ ਟੂਣਾ ਆ, ਉਹਦੇ ਨਾਲ 90% ਇਹਦੇ ਨਾਲ ਹੱਲ ਹੋ ਜਾਊਗਾ, 90%, ਠੀਕ ਆ ਨਾ। ਅਤੇ 10% ਹੋਊ, 100% ਹੀ ਜਾਊਗਾ, ਪਰ ਕੁਛ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਆ ਜਿਹੜੀਆਂ ਕਿ ਫੇਰ ਵੀ ਰਹਿ ਜਾਂਦੀਆਂ, ਪਰ 90% ਤੁਹਾਨੂੰ ਇਹਦੇ ਨਾਲ ਰਾਹਤ ਮਿਲ ਜੂਗੀ, ਜਾਂ ਤੁਸੀਂ ਆਪਣਾ ਕੋਈ ਨਾ ਕੋਈ ਹੱਲ ਕਰ ਸਕਦੇ ਹੋ। ਜਿਵੇਂ ਕੰਮਕਾਰ ਆ ਜਾਂ ਓਪਰੀ ਕਸਰ ਆ, ਉਹਦਾ ਤਾਂ 100% ਹੱਲ ਹੋਊਗਾ। ਤੁਹਾਡਾ ਕੰਮਕਾਰ ਠੱਪ ਆ, ਠੀਕ ਆ ਨਾ, ਕੰਮ 'ਚ ਕੋਈ ਦਿੱਕਤ ਆ ਜਾਂ ਤੁਹਾਡੇ ਬਣਦੇ ਬਣਦੇ ਕੰਮ ਵਿਗੜ ਜਾਂਦੇ ਜਾਂ ਘਰ ਦੇ ਵਿੱਚ ਬਰਕਤ ਨਹੀਂ ਹੈਗੀ, ਉਹ ਤਾਂ ਤੁਹਾਡੇ ਕੰਮ ਹੋਣਗੇ 100%। ਜਿਨ੍ਹਾਂ ਦੇ ਉੱਤੇ ਕੁਛ ਕੀਤਾ ਕਰਾਇਆ ਜਾਂ ਕੋਈ ਚੀਜ਼ ਬਾਹਲੀ ਭਾਰੀ ਲੱਗੀ ਹੋਈ ਆ, ਉਹ 90% ਤੁਹਾਨੂੰ ਉਹਦੇ ਵਿੱਚ ਰਾਹਤ ਮਿਲ ਜੂਗੀ, ਪਰ ਜੋ 10% ਹੱਲ ਵਾ ਉਹ ਤੁਹਾਡਾ ਕਿਸੇ ਚੇਲੇ ਬਾਬੇ ਕੋਲ ਜਾ ਕੇ ਹੀ ਹੋਣਾ ਆ, ਠੀਕ ਆ ਜੀ। ਸੋ ਇਹ ਹਾਜ਼ਰੀ ਦੱਸਾਂਗੇ, ਬਹੁਤ ਵਧੀਆ ਚੀਜ਼ ਆ। ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਨਾ, ਕਰਨਾ ਕੀ ਆ, ਕਦੋਂ ਕਰਨਾ, ਕਿਵੇਂ ਕਰਨਾ ਆ, ਪੂਰੀ ਡਿਟੇਲ 'ਚ ਸੁਣ ਕੇ ਫੇਰ ਤੁਸੀਂ ਇਹ ਕੰਮ ਕਰਨਾ। ਇਹਨੂੰ ਕਰ ਹਰ ਕੋਈ ਸਕਦਾ ਆ, ਭਾਵੇਂ ਕੋਈ ਚੇਲੇ ਆ, ਭਾਵੇਂ ਕੋਈ ਗੁਰੂ ਵਾਲਾ, ਬਿਨਾਂ ਗੁਰੂ ਵਾਲਾ, ਹਰ ਕੋਈ ਇਹਨੂੰ ਕਰ ਸਕਦਾ। ਹਰ ਇੱਕ ਇਨਸਾਨ ਦੇ, ਕੋਈ ਲੇਡੀਜ਼ ਆ, ਕੋਈ ਜੈਂਟਸ ਆ, ਠੀਕ ਆ ਜੀ, ਹਰ ਤਰ੍ਹਾਂ ਦਾ, ਹਰ ਵਰਗ ਦਾ ਬੰਦਾ ਇਹਨੂੰ ਕਰ ਸਕਦਾ ਆ। ਸੋ ਵੀਡੀਓ ਵੱਲ ਅੱਗੇ ਵਧਣ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ ਕਿ ਸਾਡੇ ਚੈਨਲ ਪੰਜ ਪੀਰ ਸਰਕਾਰ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਸੋ ਗੱਲ ਕਰਦੇ ਹਾਂ ਆਪਾਂ Khwaja peer di hajri ਬਾਰੇ। ਸਭ ਤੋਂ ਪਹਿਲਾਂ ਤਾਂ ਬਈ ਹੱਲ ਇਹ ਆ ਕਿ ਜਿਨ੍ਹਾਂ ਦੇ ਘਰੇ ਕੋਈ ਨੈਗੇਟਿਵਿਟੀ ਆ, ਜਿਵੇਂ ਕੋਈ ਓਪਰੀ ਬਾਧਾ ਆ ਜਾਂਦੀ ਆ ਘਰੇ ਕਿਸੇ ਦੇ ਨਾਲ ਚੱਲ ਕੇ, ਜਾਂ ਓਪਰੀ ਸਾਇਆ, ਕੋਈ ਵੀ ਇਹੋ ਜਿਹੀ ਦਿੱਕਤ ਪਰੇਸ਼ਾਨੀ ਆ ਜਾਂਦੀ ਹੁੰਦੀ ਆ, ਜਾਂ ਕਿਸੇ ਬੰਦੇ ਦੇ ਉੱਤੇ ਕੋਈ ਐਸੀ ਦਿੱਕਤ ਆ ਜਾਂਦੀ ਆ, ਕੋਈ ਰਾਹ ਵਾਟਿਓ ਲੱਗ ਜਾਂਦੀ ਆ ਚੀਜ਼, ਠੀਕ ਆ ਜੀ। ਇਹ ਜਿਹੜੀ ਚੀਜ਼ ਆ ਜਿਹੜਾ ਮੈਂ ਹਾਜ਼ਰੀ ਦੱਸੂਗਾ, ਇਹਦੇ ਨਾਲ ਉਹਦਾ ਤਾਂ ਹੋਊਗਾ 100% ਹੱਲ। ਜਿਹਦੇ ਉੱਤੇ ਕਿਸੇ ਨੇ ਕੀਲ ਕੇ ਕੋਈ ਚੀਜ਼ ਲਾਈ ਹੋਈ ਆ, ਕਿਸੇ ਨੇ ਕੋਈ ਕਰਮ ਐਸਾ ਬਲੀ ਬੱਕਰਾ ਦੇ ਕੇ ਲਾਈ ਹੋਈ ਆ, ਉਹਦਾ 90% ਉਹਨੂੰ ਰਾਹਤ ਮਿਲ ਜੂਗੀ, ਪਰ 10% ਦਾ ਹੱਲ ਆਪ ਕਿਸੇ ਚੇਲੇ ਬਾਬੇ ਬਾਲਕੇ ਕੋਲ ਜਾ ਕੇ ਕਰਵਾਉਣਾ ਪਊਗਾ, ਠੀਕ ਆ ਜੀ। ਅਤੇ Khwaja peer ਇੱਕ ਐਸੇ ਪੀਰ ਨੇ, ਜਿੰਦਾ ਪੀਰ, ਜਿਨ੍ਹਾਂ ਦੀ ਅੱਜ ਦੇ ਯੁੱਗ ਦੇ ਵਿੱਚ ਮਾਨਤਾ ਬਹੁਤ ਹੀ ਜ਼ਿਆਦਾ ਆ। ਅਤੇ Khwaja peer ਤੋਂ ਹੀ ਹਰ ਕੋਈ ਬੰਦਾ ਸਿੱਧੀ ਸ਼ੁਰੂਆਤ ਇੱਥੋਂ ਹੀ ਕਰਦਾ ਆ, ਕਿਉਂਕਿ ਇਹਨਾਂ ਦੇ ਨਾਲ 360 ਸਿਰਕੀ ਚੱਲਦੀ ਆ, ਹਰ ਤਰ੍ਹਾਂ ਦਾ ਦੇਵੀ ਦੇਵਤਾ, ਪੀਰ ਪੈਗੰਬਰ, ਹਰ ਤਰ੍ਹਾਂ ਦਾ Khwaja peer ਜੀ ਦੇ ਨਾਲ ਚੱਲਦਾ। ਕਿਸੇ ਤਰ੍ਹਾਂ ਦੀ ਸਿੱਧੀ ਠਾਲਣੀ ਆ ਤਾਂ ਇੱਥੋਂ ਹੀ ਉੱਠਦੀ ਆ, ਕਿਸੇ ਤਰ੍ਹਾਂ ਦੀ ਸਿੱਧੀ ਕੋਈ ਨੇ ਕਿਸੇ ਦੇ ਉੱਤੇ ਚੀਜ਼ ਲਾਉਣੀ ਆ ਤਾਂ ਉਹ ਵੀ ਇੱਥੇ ਹੀ ਲਹਿੰਦੀ ਆ, ਠੀਕ ਆ ਜੀ। ਅਤੇ ਸਾਵਣ ਦਾ ਜਿਹੜਾ ਮਹੀਨਾ ਹੁੰਦਾ, ਇਹਨਾਂ ਦੀ ਸੇਵਾ ਕਰਨ ਲਈ ਸਭ ਤੋਂ ਬੈਸਟ ਮਹੀਨਾ ਮੰਨਿਆ ਜਾਂਦਾ ਸਾਉਣ ਭਾਦੋਂ ਦਾ। ਸਾਵਣ ਦਾ ਮਹੀਨਾ ਸਭ ਤੋਂ ਵਧੀਆ ਹੁੰਦਾ, ਚਾਨਣ ਦੇ ਵਿੱਚ ਸੇਵਾ ਸ਼ੁਰੂ ਕਰ ਲਓ, ਸਭ ਤੋਂ ਵਧੀਆ ਹੁੰਦੀ ਆ। ਸੇਵਾ ਕਿਵੇਂ ਕਰਨੀ ਆ, ਕੀ ਕੁਛ ਕਰਨਾ ਆ, ਕਿਵੇਂ ਹਾਜ਼ਰੀਆਂ ਦੇਣੀਆਂ, ਕਿਵੇਂ ਹਾਜ਼ਰੀ ਲੈ ਕੇ ਜਾਣੀ ਆ, ਕਿਵੇਂ ਹਾਜ਼ਰੀ ਬਣਾਉਣੀ ਆ, ਕੱਚੀ ਹਾਜ਼ਰੀ ਕੀ ਆ, ਪੱਕੀ ਹਾਜ਼ਰੀ ਕੀ ਆ, ਫੁੱਲ ਡਿਟੇਲ ਅਸੀਂ ਆਪਣੇ YouTube channel ਦੇ ਉੱਤੇ Khwaja peer ji ਦੀਆਂ ਹਾਜ਼ਰੀਆਂ, Khwaja peer ji ਦੇ ਕਲਮੇ, Khwaja peer ji ਦੇ ਸਿੱਧੀ ਮੰਤਰ, ਸਾਰਾ ਕੁਛ ਅਸੀਂ ਬਣਾ ਕੇ ਆਲਰੇਡੀ ਪਾਇਆ ਹੋਇਆ।
ਤੇ ਇੱਕ ਨਵੀਂ ਵੀਡੀਓ ਅਸੀਂ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਕਿ ਤੁਹਾਨੂੰ ਇਹੀ ਦੱਸਣਾ ਕਿ ਹਾਜ਼ਰੀ ਤੁਸੀਂ ਕਿਵੇਂ ਦੇਣੀ ਹੈ। ਇਹ ਹਾਜ਼ਰੀ ਕਿਸੇ ਨੇ ਨਹੀਂ ਅੱਜ ਤੱਕ ਪਾਈ ਹੋਊਗੀ, ਸਭ ਤੋਂ ਅਲੱਗ ਹਾਜ਼ਰੀ ਆ। ਤੁਸੀਂ ਕਰਨਾ ਕੀ ਹੈ, ਇੱਕ ਨੀਲਾ 1.25 ਮੀਟਰ ਪਰਨਾ ਲੈਣਾ ਨੀਲੇ ਰੰਗ ਦਾ। ਨੀਲਾ ਰੰਗ ਸਮਝਦੇ ਹੋ ਨਾ, ਖਵਾਜਾ ਪੀਰ ਦੀ ਜੇ ਤੁਸੀਂ ਤਸਵੀਰਾਂ ਸਰੂਪਾਂ ਦੇ ਉੱਤੇ ਨੀਲਾ ਰੰਗ ਦੇਖਿਆ ਹੋਣਾ। ਨੀਲੇ ਰੰਗ ਦਾ 1.25 ਮੀਟਰ ਦਾ ਇੱਕ ਪਰਨਾ ਲੈਣਾ ਆ, ਨਾਲ ਲੈਣਾ ਇੱਕ ਜੈਫਲ, ਨਾਲ ਲੈਣਾ ਕੋਈ ਫਲ ਜੋੜੇ ਦੇ ਵਿੱਚ, ਜਾਂ ਸੇਬ ਹੋਵੇ ਜਾਂ ਕੇਲੇ ਹੋਵੇ, ਯਾਨੀ ਖੱਟਾ ਫਲ ਨਹੀਂ ਲੈਣਾ, ਮਿੱਠਾ ਫਲ ਹੋਵੇ, ਠੀਕ ਆ ਜੀ। ਨਾਲ ਪਤਾਸੇ ਲੈਣੇ ਆ 5-10 ਰੁਪਏ ਦੇ ਜਿੰਨੇ ਦੇ ਵੀ ਲੈ ਹੁੰਦੇ ਆ ਉਹ ਲੈ ਲਓ, ਠੀਕ ਆ ਜੀ। ਨਾਲ ਲੌਂਗ ਇਲਾਇਚੀਆਂ ਲੈ ਲੈਣੀਆਂ ਆ ਤੇ ਨਾਲ ਤੁਸੀਂ ਇੱਕ ਚੌਲਾਂ ਦੀ ਨਿਆਜ਼, ਪੀਲੀ ਚੌਲਾਂ ਦੀ ਨਿਆਜ਼ ਬਣਾ ਲੈਣੀ ਆ ਤੇ ਇੱਕ ਬਣਾ ਲੈਣਾ ਦਲੀਆ। ਜਿਹੜਾ ਦਲੀਆ ਬਣਾਉਣਾ ਆ ਉਹਦੇ ਵਿੱਚ ਦੁੱਧ ਜ਼ਰੂਰ ਪਾਉਣਾ ਆ ਤੇ ਜਿਹੜੀ ਨਿਆਜ਼ ਬਣਾਉਣੀ ਆ ਉਹਦੇ ਵਿੱਚ ਕੋਈ ਮੇਵਾ, ਭਾਵੇਂ ਇੱਕ ਜਾਂ ਦੋ ਮੇਵੇ ਪਾ ਲਿਓ, ਜਿਵੇਂ ਠੂਠੀ ਹੋ ਗਈ ਨਾ, ਜਿਹੜੀ ਨਾਰੀਅਲ ਜਾਂ ਠੂਠੀ ਕਹਿ ਦਿੰਦੇ ਆ, ਇੱਕ ਉਹ ਪਾ ਲਿਓ ਤੇ ਵਿੱਚ ਸੌਗੀ ਪਾ ਲਿਓ। ਅਗਰ ਗੁੰਜਾਇਸ਼ ਆ ਤਾਂ ਹੋਰ ਤੁਸੀਂ ਮੇਵੇ ਜਿੰਨੇ ਮਰਜ਼ੀ ਐਡ ਕਰ ਲਓ, ਯਾਨੀ ਵਧੀਆ ਟੋਪ ਦੀ ਨਿਆਜ਼ ਬਣਾ ਲਿਓ, ਠੀਕ ਆ ਜੀ। ਤੇ ਨਹੀਂ ਤਾਂ ਜਿੱਦਾਂ ਮੈਂ ਦੱਸੀ ਆ ਉੱਦਾਂ ਵੀ ਚੱਲ ਜੂਗੀ। ਤੇ ਇਹ ਸਮਾਨ ਚਾਨਣੇ ਐਤਵਾਰ ਨੂੰ ਇਹ ਦੇਣਾ ਆ, ਚਾਨਣੇ ਐਤਵਾਰ ਨੂੰ, ਕਿਸੇ ਵੀ ਚਾਨਣ ਦੇ ਐਤਵਾਰ। ਹੁਣ ਚਾਨਣ ਦੇ ਐਤਵਾਰ ਚੱਲਦੇ ਪਏ ਆ, ਠੀਕ ਆ ਜੀ। ਸ਼ਾਇਦ ਅੱਜ 6 ਤਰੀਕ ਦੀ 11ਵੀਂ ਆ, ਉਹੀ ਅਜੇ ਪੰਜਵਾਂ ਛੇਵਾਂ ਦਿਨ ਚੱਲਦਾ ਹੋਣਾ ਜਾਂ ਸੱਤਵਾਂ, ਠੀਕ ਹੈ ਜੀ। ਤੇ ਆਹ ਜਿਹੜਾ ਪਰਸੋਂ ਐਤਵਾਰ ਆਉਣਾ, ਇਹ ਵੀ ਚਾਨਣ ਦਾ ਹੀ ਆ। 15 ਦਿਨ ਚਾਨਣ, 15 ਦਿਨ ਹਨੇਰ ਹੁੰਦਾ ਹੈ ਤੇ ਤੁਸੀਂ ਇਹ ਚਾਨਣੇ ਐਤਵਾਰ ਨੂੰ ਇਹ ਕੰਮ ਕਰਨਾ। ਜਿੰਨੇ ਐਤਵਾਰ ਤੁਹਾਡਾ ਦਿਲ ਕਰਦਾ ਕਰ ਸਕਦੇ। ਸ਼ੁਰੂਆਤ ਤੁਸੀਂ ਚਾਨਣੇ ਤੋਂ ਕਰਨੀ ਆ, ਉਸ ਤੋਂ ਬਾਅਦ ਤੁਸੀਂ ਹਨੇਰ ਨੂਰ ਜੋ ਮਰਜ਼ੀ ਆਵੇ। ਜਦੋਂ ਤੁਹਾਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ, ਕੋਈ ਵੀ ਐਸੀ ਪ੍ਰੋਬਲਮ ਹੁੰਦੀ ਹੈ, ਤਾਂ ਤੁਸੀਂ ਇਹ ਚੀਜ਼ ਦੇ ਸਕਦੇ ਹੋ। ਤੇ ਐਤਵਾਰ ਨੂੰ ਤੁਸੀਂ ਇਹ ਸਮਾਨ ਸਾਰਾ ਕਲੈਕਟ ਕਰ ਲੈਣਾ, ਲੈ ਆਉਣਾ ਮਾਰਕੀਟ ਤੋਂ, ਜੋ ਵੀ ਆ ਤੁਹਾਡਾ ਇਹ ਸਾਰਾ ਸਮਾਨ ਦੱਸਿਆ ਆ, ਲਿਆ ਕੇ ਆਪਣੀ ਨਿਆਜ਼ ਤਿਆਰ ਕਰ ਲੈਣੀ ਆ, ਦਲੀਆ ਤਿਆਰ ਕਰ ਲੈਣਾ। ਤੇ ਕੰਮ ਇਹ ਚੱਲਦੇ ਪਾਣੀ 'ਤੇ ਹੀ ਹੋਣਾ। ਜੇ ਤੁਸੀਂ ਕਹੋ ਕਿਸੇ ਹੋਰ ਕੋਈ ਛੱਪੜੀ 'ਤੇ ਜਾਂ ਖੂਹ 'ਤੇ, ਇਹ ਕੰਮ ਉੱਥੇ ਨਹੀਂ ਹੋਣਾ। ਕਿਸੇ ਚੱਲਦੇ ਪਾਣੀ, ਜਿਵੇਂ ਦਰਿਆ ਨਹਿਰਾਂ ਹੋ ਗਈਆਂ ਹੈ ਨਾ, ਤੇ ਦੂਰ ਨੇੜੇ ਵੀ ਆ ਤਾਂ ਵੀ ਉੱਥੇ ਹੀ ਤੁਹਾਨੂੰ ਜਾਣਾ ਪਊਗਾ। ਇਹ ਕੰਮ ਉੱਥੇ ਹੀ ਹੋਣਾ ਚੱਲਦੇ ਪਾਣੀ ਦੇ ਵਿੱਚ। ਤੇ ਨਾਲ ਦੇਸੀ ਘੇ ਦਾ ਚਿਰਾਗ ਤੇ ਹਾਂ ਇੱਕ ਉਹ ਜ਼ਰੂਰ ਲੈਣਾ ਆ ਇਤਰ, ਜਿਹੜੇ ਛੋਟੇ ਛੋਟੇ ਇਤਰ ਹੁੰਦੇ ਆ ਤੇਜ਼ ਸਮੈਲ ਵਾਲੇ, ਉਹ ਜ਼ਰੂਰ ਲੈਣੇ ਆ। ਉਹ ਪੂਰੇ ਪਰਨੇ ਨੂੰ ਲੱਗਣੇ, ਜਿਹੜਾ ਨੀਲੇ ਰੰਗ ਦਾ ਤੁਸੀਂ ਪਰਨਾ ਲੈਣਾ ਉਹ ਪੂਰੇ ਨੂੰ ਲੱਗਣਾ ਉਹ। ਇਹ ਸਮਾਨ ਲੈ ਕੇ ਚੱਲਦੇ ਪਾਣੀ ਦੇ ਕੰਢੇ ਚੱਲ ਜਾਣਾ ਆ। ਉੱਥੇ ਤੁਸੀਂ ਜਾ ਕੇ ਪੂਰਾ ਇਤਰ ਪੂਰੇ ਜਿਹੜਾ ਪਰਨਾ ਉਹਦੇ ਉੱਤੇ ਲਾ ਦੇਣਾ, ਪੂਰੀ ਤਰ੍ਹਾਂ ਸਮੈਲ ਆਵੇ ਉਹ 'ਚੋਂ, ਠੀਕ ਹੈ ਜੀ। ਉਸ ਤੋਂ ਬਾਅਦ ਵਿੱਚੇ ਤੁਸੀਂ ਉਹਦੇ ਉੱਪਰ ਪਰਨੇ ਦੇ ਜਿਵੇਂ ਦੋ ਕੁ ਚਾਰ ਤਹਿਆਂ ਜਿਹੜੀਆਂ ਉਹਦੀਆਂ ਲਾਉਣੀਆਂ ਲਾ ਲਿਓ, ਵੀ ਐ ਖੁੱਲ੍ਹਾ ਜਿਹਾ ਹੋਵੇ, ਠੀਕ ਆ ਜੀ। ਤੇ ਉਹਦੇ ਵਿੱਚ ਉੱਤੇ ਹੀ ਤੁਸੀਂ ਉੱਪਰਲੀ ਸਾਈਡ ਉਹਦੇ ਉੱਪਰ ਰੱਖ ਦੇਣਾ ਜੋ ਫਲ ਵਾ, ਜੋ ਜੈਫਲ ਲਿਆ, ਲੌਂਗ ਇਲਾਇਚੀਆਂ ਲਈਆਂ ਆ ਤੇ ਆਪਣਾ ਨਿਆਜ਼ਾਂ ਬਣਾਈਆਂ ਆ, ਤੇ ਜਿਹੜਾ ਤੁਸੀਂ ਕੋਈ ਹੋਰ ਵੀ ਸਮਾਨ ਜਿਹੜਾ ਮੈਂ ਦੱਸਿਆ ਦਿਮਾਗ 'ਚੋਂ ਨਿਕਲ ਗਿਆ, ਉਹ ਲੈ ਲੈਣਾ ਅਤੇ ਬਾਹਰਲੀ ਸਾਈਡ ਇੱਕ ਚਿਰਾਗ ਚਮੁੱਖਾ ਦੇਸੀ ਘੇ ਦਾ ਅਤੇ ਨਾਲ ਅਗਰਬੱਤੀਆਂ ਲਾ ਦੇਣੀਆਂ। ਲਾ ਕੇ ਤੁਸੀਂ ਕੋਈ ਵੀ ਕਲਮਾ ਪਾਠ ਅਗਰ ਜਾਣਦੇ ਹੋ ਤਾਂ ਉਹ ਕਰ ਲੈਣਾ, ਨਹੀਂ ਤਾਂ ਖੜ੍ਹ ਕੇ 5-10 ਮਿੰਟ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਉਤਰ ਜਿਓ, ਜੇ ਉਤਰ ਸਕਦੇ ਹੋ, ਨਹੀਂ ਤਾਂ ਬਾਹਰ ਹੀ ਖੜ੍ਹ ਕੇ ਕਰ ਦਿਓ। ਵੈਸੇ ਤਾਂ ਉਤਰਨਾ ਜ਼ਰੂਰੀ ਆ ਪਾਣੀ ਦੇ ਵਿੱਚ, ਠੀਕ ਆ ਜੀ। ਅਤੇ ਉੱਥੇ ਖੜ੍ਹ ਕੇ ਤੁਸੀਂ ਅਰਦਾਸ ਬੇਨਤੀ ਕਰਨੀ ਆ, ਅੱਖਾਂ ਬੰਦ ਕਰਕੇ ਤਨੋਂ ਮਨੋਂ ਐਨ ਪਾਕ ਸਾਫ਼ ਹੋ ਗਏ ਅਤੇ ਲਹਿੰਦੇ ਵੱਲ ਨੂੰ ਮੂੰਹ ਕਰਨਾ, ਜਿੱਧਰ ਨੂੰ ਪਾਣੀ ਜਾਂਦਾ ਉੱਧਰ ਨੂੰ ਮੂੰਹ ਕਰਨਾ, ਠੀਕ ਆ ਜੀ। ਜਿੱਧਰ ਨੂੰ ਪਾਣੀ ਜਾਂਦਾ ਹੋਵੇ ਉੱਧਰ ਨੂੰ ਮੂੰਹ ਕਰਨਾ ਆ, ਇੱਧਰ ਨੂੰ ਚੜ੍ਹਦੇ ਵੱਲ ਨੂੰ ਮੂੰਹ ਕਰਕੇ ਨਾ ਖੜ੍ਹ ਜਿਓ, ਨਾ ਸਾਹਮਣੇ ਆਪੋਜ਼ਿਟ ਕਰਕੇ ਖੜ੍ਹਨਾ ਆ। ਜਿੱਧਰ ਨੂੰ ਪਾਣੀ ਜਾ ਰਿਹਾ ਉੱਧਰ ਨੂੰ ਥੋੜ੍ਹਾ ਤਿਰਛਾ ਹੋ ਕੇ ਉੱਧਰ ਨੂੰ ਖੜ੍ਹ ਜਾਣਾ ਹੈ। ਜੇ ਵਿੱਚ ਖੜ੍ਹੇ ਹੋ ਤਾਂ ਸਿੱਧਾ ਹੀ ਉੱਧਰ ਨੂੰ ਖੜ੍ਹਨਾ ਜਿੱਧਰ ਪਾਣੀ ਜਾ ਰਿਹਾ ਆ, ਠੀਕ ਆ ਜੀ। ਉੱਧਰ ਨੂੰ ਮੂੰਹ ਕਰਕੇ ਜੋ ਤੁਹਾਡੀ ਅਰਦਾਸ ਬੇਨਤੀ ਹੈ, ਜੋ ਤੁਹਾਨੂੰ ਦਿੱਕਤ ਪਰੇਸ਼ਾਨੀ ਹੈ ਕਿਸੇ ਵੀ ਤਰ੍ਹਾਂ ਦੀ ਹੈ, ਤੁਸੀਂ ਉਹ ਸਾਰੀ ਮਨ ਦੇ ਵਿੱਚ ਬੋਲ ਦੇਣੀ ਆ। ਜੇ ਕੋਈ ਤਸਬੀਹ ਕੱਢਣਾ ਜਾਣਦੇ ਹੋ, ਕੋਈ ਪਾਠ ਕਰਨਾ ਜਾਣਦੇ ਹੋ, ਤੁਸੀਂ ਉਹ ਕਰ ਲੈਣਾ। ਉਹ ਕਰਕੇ ਤੁਸੀਂ ਸਾਰਾ ਜਿੰਨਾ ਸਮਾਨ ਆ ਦੋਨੇ ਹੱਥਾਂ ਦੇ ਵਿੱਚ ਐਂ ਰੱਖਣਾ, ਪਰਨਾ ਉੱਪਰ ਉਹ ਸਮਾਨ ਹੋਣਾ, ਉਹਨੂੰ ਐਂ ਹੀ ਬਿਲਕੁਲ ਪਿਆਰ ਦੇ ਨਾਲ ਹੱਥ ਵਿੱਚ ਪਾਣੀ ਦੇ ਪਾ ਦੇਣੇ ਆ ਤਾਂ ਕਿ ਉਹ ਆਪਣੇ ਆਪ ਪਰਨਾ ਤਰ ਜਾਵੇ, ਭਾਵੇਂ ਉਹ ਤਰੇ ਭਾਵੇਂ ਉੱਥੇ ਡੁੱਬ ਜਾਵੇ, ਕੋਈ ਦਿੱਕਤ ਨਹੀਂ, ਠੀਕ ਹੈ ਜੀ। ਇਹ ਤੁਸੀਂ ਸਮਾਨ ਦੇ ਕੇ ਦੇਖੋ, Khwaja peer ji ਸਭ ਤੋਂ ਵਧੀਆ ਹਾਜ਼ਰੀ ਹੈ, ਸਾਉਣ ਦੇ ਮਹੀਨੇ ਦਿੱਤੀ ਜਾਂਦੀ ਹੈ। ਅਤੇ ਅੱਗੇ ਪਿੱਛੇ ਵੀ ਕੋਈ ਦਿੱਕਤ ਪਰੇਸ਼ਾਨੀ ਆਵੇ ਜਦੋਂ ਮਰਜ਼ੀ ਦੇ ਦਿਓ। ਅਤੇ ਇਹਨਾਂ ਦਿਨਾਂ 'ਚ ਤਾਂ ਵੈਸੇ ਵੀ Khwaja peer ji ਸਭ ਤੋਂ ਵੱਧ ਬੰਦੇ ਦੇ ਉੱਤੇ ਕਿਰਪਾ ਕਰਦੇ ਨੇ, ਭਗਤ ਦੇ ਉੱਤੇ। ਅਤੇ ਤੁਸੀਂ ਇਹ ਚੀਜ਼ ਦੇ ਕੇ ਦੇਖੋ, ਤੁਹਾਡੇ 100% ਕੰਮ ਸੋਲਵ ਹੋਣਗੇ। ਮੈਂ ਪਹਿਲਾਂ ਦੱਸ ਦਿੰਦਾ, ਜੇ ਇਹਦੇ ਉੱਤੇ ਕੀਲ ਚੀਜ਼ ਕੋਈ ਚੀਜ਼ ਕੀਲ ਕੇ ਲਾਈ ਹੋਈ ਆ ਜਾਂ ਕੋਈ ਐਸੀ ਦਿੱਕਤ ਪਰੇਸ਼ਾਨੀ ਆ ਜਿਹਦੇ 'ਤੇ ਹੈਵੀ ਚੀਜ਼ ਆ, ਉਹਨੂੰ ਤਾਂ ਹੋਊਗਾ 90% ਕੁ ਫਰਕ, 90% ਬਹੁਤ ਹੁੰਦਾ, ਠੀਕ ਆ ਜੀ। ਅਤੇ ਜਿਹਨੂੰ ਕੋਈ ਓਪਰੀ ਬਾਧਾ ਆ, ਕੋਈ ਕਸਰ ਆ, ਕੋਈ ਬਿਮਾਰੀ ਠਮਾਰੀ ਆ, ਕੋਈ ਢਿੱਲ ਮੱਠ ਆ, ਜਾਂ ਕੋਈ ਕੰਮ ਕਾਰ 'ਚ ਦਿੱਕਤ ਆਉਂਦੀ ਆ, ਕੋਈ ਪਰੇਸ਼ਾਨੀ ਆ, ਕੋਈ ਬਰਕਤ ਨਹੀਂ ਹੈਗੀ, ਉਹਦਾ ਹੋਊਗਾ 100% ਹੱਲ। ਇਹਦੇ ਨਾਲ ਕੰਮ ਕਾਰ ਤੁਹਾਡੇ ਖੁੱਲ੍ਹ ਜਾਣਗੇ, ਕੋਈ ਦੁਕਾਨ ਦਾ, ਕਾਰੋਬਾਰ ਦਾ, ਕਿਸੇ ਤਰ੍ਹਾਂ ਦਾ ਕੋਈ ਨੌਕਰੀ ਪੇਸ਼ਾ ਤੁਹਾਡਾ ਕੰਮ ਆ, ਸਾਰਾ ਸੈੱਟ ਹੋ ਜਾਊਗਾ, ਠੀਕ ਆ ਜੀ। ਤੁਸੀਂ ਇਹ ਚੀਜ਼ ਕਰਕੇ ਦੇਖੋ, ਬਹੁਤ।